ਡਿਪਟੀ ਕਮਿਸ਼ਨਰ ਅਮ੍ਰਿੰਤਸਰ ਨੇ ਜੰਡਿਆਲਾ ਗੁਰੂ ਤੇ ਰਈਆਂ ਦੀਆਂ ਮੰਡੀਆਂ ਦਾ ਕੀਤਾ ਦੌਰਾ। ਸਰਦਾਰ ਗੁਰਪ੍ਰੀਤ ਸਿੰਘ ਖਹਿਰਾ, ਡੀਸੀ ਅੰਮ੍ਰਿਤਸਰ ਨੇ ਜੰਡਿਆਲਾ ਗੁਰੂ ਤੇ ਰਈਆਂ ਦੀਆਂ ਮੰਡੀਆਂ ਦੇ ਦੌਰੇ ਦੌਰਾਨ ਕਿਹਾ ਕਿ ਝੋਨੇ ਦੀ ਖਰੀਦ ਵਿੱਚ ਕਿਸੇ ਕਿਸਮ ਦੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਆਉਂਦੇ 2 ਦਿਨਾਂ ਦੇ ਅੰਦਰ ਅੰਦਰ ਕਿਸਾਨਾਂ ਨੂੰ ਝੋਨੇ ਦੀ ਖਰੀਦ ਦੀ ਅਦਾਇਗੀ ਕਰ ਦਿੱਤੀ ਜਾਵੇਗੀ।
ਜਿਹੜਾ ਹੈਗਾ ਤੁਹਾਡਾ ਲੋਨ ਲਾਉਣ ਸਾਰਿਆਂ ਦਾ ਲਵਾਈਏ। ਮਾਸਟਰ ਚੈੱਕ ਕਰਨਾ ਜੀ, ਚੈੱਕ ਕਰ। ਅੱਛਾ, ਰਈਆਂ ਮੰਡੀ ਨਾ ਅਸੀਂ ਇੱਕ ਚੀਜ਼ ਵੇਖ ਕੇ ਆਏ ਆ, ਜਿਹੜੇ ਤੇ ਆੜ੍ਹਤੀ ਸਾਹਿਬਾਨ ਦੇ ਮਾਸਟਰ ਮੀਟਰ ਹੈ, ਉਹਨਾਂ ਦੀਆਂ ਕੈਲੀਬ੍ਰੇਸ਼ਨਾਂ ਹੋਈਆਂ ਨੇ। ਨਹੀਂ ਸਰ, ਆਪਣੇ ਮਾਸਟਰ ਮੀਟਰਾਂ।
ਇਹ ਕਹਿੰਦੇ ਸਾਰੀ ਖਰੀਦੋ ਫਰੋਖਤ ਹੋ ਰਹੀ ਹੈ ਜੀ, ਬਿਲਕੁਲ ਭਾਅ ਲੱਗ ਰਹੇ ਆ, ਚੁੱਕ ਰਹੇ ਝੋਨਾ।
ਕੁਝ ਨਹੀਂ ਲਾਉਂਦੇ ਆ, ਝੂਠਾ ਹੀ ਆ ਸਭ, ਸਿਆਸਤ ਖੇਡਣ ਡੇ ਆ ਤੇ ਕੱਖ ਵੀ ਨਹੀਂ ਰੇਟ, ਜ਼ਿਮੀਂਦਾਰ ਨੂੰ ਰੋਲਣ ਡੇ ਪੁੰਜੇ ਜੀ।
ਨਹੀਂ, ਡੀਸੀ ਸਾਹਿਬ ਆਏ, ਉਹ ਤੇ ਕਹਿੰਦੇ ਖਰੀਦ ਹੋ ਰਹੀ ਹੈ ਜੀ।
ਨਹੀਂ, ਕੱਖ ਨਹੀਂ ਹੋਣੀ, ਐਵੇਂ ਜਾਂ ਮਜ਼ਾਕ ਹੀ ਬਣਾਉਣ ਡੇ ਆ। ਆਹ ਵੇਚੀ ਗੱਡੀ ਬਹਿ ਗਿਆ।
ਪਿੰਡ ਧਾਰਨਾ।
ਹਾਂਜੀ, ਕੀ ਗੱਲ ਹੈ, ਕੀ ਪ੍ਰੋਬਲਮ ਹੈਗੀ ਆ ਜੀ?
ਗੱਲ ਵੀਰ ਜੀ, ਸਵੇਰ ਦੇ 6 ਵਜੇ ਦੇ ਝੋਨਾ ਲੈ ਕੇ ਆਏ ਆ, ਕਦੀ ਆਖ ਦਿੰਦੇ ਗਿੱਲਾ ਵਾ, ਕਦੀ ਆਖ ਦਿੰਦੇ ਕੁਛ ਆ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ ਜੇ। ਸਵਾ ਸਵੇਰ ਦੇ ਬੈਠੇ ਆਣ ਕੇ ਰਮਾਨ ਦੇ ਨਾਲ। ਤੇ ਵੇਖੋ ਤੁਹਾਡੇ ਸਾਹਮਣੇ ਖਰਚੇ ਇੰਨੇ ਕਰ ਕਰਕੇ ਅਸੀਂ ਘੈਰ ਹੋ ਗਏ, ਤੇ ਸਾਨੂੰ ਜੇ ਜ਼ਿਮੀਂਦਾਰ ਨੂੰ ਕੋਈ ਬਚਿਆ ਨਾ, ਅਸੀਂ ਬੱਚੇ ਕਿੱਥੋਂ ਪਾਲਣੇ ਆ? ਘਰ ਦੇ ਖਰਚੇ ਕਿੱਦਾਂ ਚਲਾਉਣੇ, ਕਿੱਦਾਂ ਅਸੀਂ ਦਵਾਈਆਂ ਦੇ ਖਰਚੇ ਚਲਾਉਣੇ, ਦੱਸੋ ਤੁਸੀਂ।
ਤੁਸੀਂ ਆਪ ਆਏ ਜੀ ਇੱਥੇ?
ਆਪ ਮੈਂ ਖੁਦ ਸਵੇਰ ਦੀ 6 ਵਜੇ ਦੀ ਆ ਕੇ ਇੱਥੇ ਮੰਡੀ ਦੇ ਵਿੱਚ ਬੈਠੀ ਹਾਂ।
ਜੰਡਿਆਲਾ ਗੁਰੂ ਦੇ ਅਧੀਨ ਜਿਹੜੀਆਂ ਗਹਿਰੀ ਦੇ ਅਧੀਨ ਚਾਰ ਮੰਡੀਆਂ ਆਉਂਦੀਆਂ ਜੀ। ਚੌਵਾਂ ਮੰਡੀਆਂ ਵਿੱਚੋਂ ਇਸ ਟਾਈਮ ਜਿਹੜੀਆਂ ਮੰਡੀ ਖੁਜਾਲਾ ਜਿਹੜੀ ਨੋਨ ਆਪਰੇਟਿਵ ਆ, ਮੰਡੀ ਜੰਡਿਆਲਾ ਗੁਰੂ, ਮੰਡੀ ਟਾਂਗਰਾ ਤੇ ਮੰਡੀ ਤਰਸਿੱਕਾ ਦੇ ਅੰਦਰ ਜਿਹੜੀ ਆ ਆਮਦ ਹੋ ਰਹੀ ਆ ਤੇ ਗੌਰਮੈਂਟ ਪਰਚੇਜ਼ ਹੋ ਰਹੀ ਆ ਜੀ। ਮੰਡੀ ਜੰਡਿਆਲਾ ਗੁਰੂ ਦੇ ਅੰਦਰ ਪੰਜ ਏਜੰਸੀਆਂ, ਸਟੇਟ ਏਜੰਸੀਆਂ ਇਨਕਲੂਡਿੰਗ FCI ਜਿਹੜੀ ਆ ਉਹ ਗੌਰਮੈਂਟ ਪਰਚੇਜ਼ ਕਰ ਰਹੀ ਆ ਜੀ, ਜਿਨ੍ਹਾਂ ਵਿੱਚੋਂ ਟੋਟਲ 41,348 MT ਦੀ ਜਿਹੜੀ ਆ ਸਰਕਾਰੀ ਏਜੰਸੀਆਂ ਵੱਲੋਂ ਜਿਹੜੀ ਆ ਖਰੀਦ ਕੀਤੀ ਜਾ ਚੁੱਕੀ ਹੈ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕਿੱਥੋਂ ਜੀ?
ਮੈਂ ਜੰਡਿਆਲਾ ਗੁਰੂ ਅੰਮ੍ਰਿਤਸਰ, ਦਾਣਾ ਮੰਡੀ ਜੰਡਿਆਲਾ ਗੁਰੂ।
ਹਾਂਜੀ ਸਰ, ਕੋਈ ਕਿਸਾਨ ਕਹਿੰਦੇ ਆ ਵੀ ਸਾਡੇ ਝੋਨੇ ਦਾ ਸਹੀ ਮੁੱਲ ਨਹੀਂ ਪੈ ਰਿਹਾ, ਚੁੱਕ ਨਹੀਂ ਰਹੇ ਜੀ ਆੜ੍ਹਤੀ, ਕੀ ਗੱਲ ਹੈ?
ਨਹੀਂ ਜੀ, ਇੱਦਾਂ ਦੀ ਕੋਈ ਸਮੱਸਿਆ ਨਹੀਂ ਗੀ ਸਾਡੀ ਮੰਡੀ ਦੇ ਵਿੱਚ। ਰੈਗੂਲਰ ਸਰਕਾਰੀ ਪਰਚੇਜ ਹੋ ਰਹੀ ਹੈ। ਮਾਰਕੀਟ ਕਮੇਟੀ ਵੱਲੋਂ, ਸਰਕਾਰੀ ਇੰਸਪੈਕਟਰ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਅਤੇ ਜ਼ਿਮੀਂਦਾਰਾਂ ਦਾ ਸਰਕਾਰ ਨੂੰ ਨਮੀ ਚੈੱਕ ਕਰਕੇ ਜਿਹੜਾ ਮਾਲ ਉਹਨਾਂ ਦਾ ਸਰਕਾਰ ਨੂੰ ਵਿਕ ਰਿਹਾ।
ਰਵਿੰਦਰ ਸਿੰਘ।
ਜੰਡਿਆਲਾ।
ਜੰਡਿਆਲਾ ਗੁਰੂ ਤੋਂ, ਹਾਂਜੀ।
ਹਾਂਜੀ, ਇਹ ਕਿਸਾਨ ਕਹਿ ਰਹੇ ਆ ਵੀ ਸਾਡਾ ਝੋਨਾ ਨਹੀਂ ਮਤਲਬ ਚੁੱਕ ਰਹੇ ਹੈਗੇ ਤੇ ਇੰਨਾ ਮੁੱਲ ਸਹੀ ਨਹੀਂ ਪੈ ਰਿਹਾ ਗਾ, ਇਹਦੇ ਬਾਰੇ ਕਹਿੰਦੇ?
ਨਹੀਂ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ। ਸਰਕਾਰ ਰੈਗੂਲਰ ਪਰਚੇਜ ਕਰਦੀ ਪਈ ਹੈ। ਮੋਇਸਚਰ ਚੈੱਕ ਕਰਕੇ ਪਰਚੇਜ ਜਿਹੜੀ 17 ਮੋਇਸਚਰ ਮੇ ਵੀ 17 2 3 ਤੱਕ ਵੀ ਹੁੰਦੀ ਹੈ, ਉਹ ਵੀ ਪਰਚੇਜ ਹੁੰਦੀ ਆ ਵਾ ਮਾਲ।
ਕੀ ਮਤਲਬ ਸਾਰਾ?
ਹਾਂਜੀ, ਅੱਜ ਬਸ ਅਸੀਂ ਦੌਰੇ ਤੇ ਨਿਕਲੇ ਸੀਗੇ, ਕੁਛ ਇੱਕ ਮੰਡੀਆਂ ਦੇਖ ਰਹੇ ਹਾਂ। ਪਹਿਲਾਂ ਰਈਆ ਮੰਡੀ ਦੇਖੀ ਹੈ, ਹੁਣ ਜੰਡਿਆਲੇ ਗੁਰੂ ਆਏ ਹਾਂ ਜੀ। ਸੋ ਮੇਨ ਇਹੀ ਹੈਗਾ ਕਿ ਆਮਦ ਆਪਣੀ ਹੁਣ ਬਾਸਮਤੀ ਦੀ ਪੈਡੀ ਦੀ ਸ਼ੁਰੂ ਹੋਈ ਸੀ। ਕੁਝ ਥਾਵਾਂ ਤੇ ਲਿਫਟਿੰਗ ਦੀ ਪ੍ਰੋਬਲਮ ਆ ਰਹੀ ਸੀਗੀ, ਕੁਝ ਥਾਵਾਂ ਤੇ ਪਤਾ ਲੱਗ ਰਿਹਾ ਸੀ ਵੀ ਪਰਚੇਜ਼ ਦੇ ਵਿੱਚ ਥੋੜ੍ਹੀ ਜਿਹੀ ਢਿੱਲ ਹੈ। ਇੱਕ ਪੇਮੈਂਟ ਦਾ ਆੜ੍ਹਤੀ ਸਾਹਿਬਾਨ ਵੱਲੋਂ ਆ ਰਿਹਾ ਸੀ ਵੀ ਪੇਮੈਂਟ ਉਹਨਾਂ ਨੂੰ ਨਹੀਂ ਮਿਲ ਰਹੀ ਹੈਗੀ, ਇੱਕ ਤੇ ਉਹ ਸੀ। ਉਹ ਅੱਜ ਉਹ ਸਾਰੇ ਇਸ਼ੂਜ਼ ਅਸੀਂ ਆਪਣੀਆਂ ਮੀਟਿੰਗਾਂ 'ਚ ਇੱਕ ਵਾਰੀ ਸਾਰੇ ਵਿਚਾਰੇ ਸੀ। ਸਿਰਫ ਇਹ ਸੀ ਵੀ ਇੱਕ ਵਾਰੀ ਗਰਾਊਂਡ ਤੇ ਜਾ ਕੇ ਦੇਖੀਏ, ਮੰਡੀਆਂ 'ਚ ਇੱਕ ਵਾਰੀ ਸਿੱਧੀ ਗੱਲ ਕਰੀਏ ਵੀ ਅਸਲ 'ਚ ਕੀ ਕੀ ਮੁਸ਼ਕਲਾਂ ਆ ਰਹੀਆਂ ਹੈਗੀਆਂ। ਸੋ ਇੱਥੇ ਆੜ੍ਹਤੀ ਸਾਹਿਬਾਨ ਨਾਲ ਵੀ ਗੱਲਬਾਤ ਹੋਈ ਹੈਗੀ ਹੈ, ਜ਼ਿਮੀਂਦਾਰਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ। ਮੋਟੇ ਤੌਰ ਤੇ ਲਿਫਟਿੰਗ ਦੀ ਜਿਹੜਾ ਇਸ਼ੂ ਹੈ, ਉਹ ਇਮੀਡੀਏਟਲੀ ਅਸੀਂ ਜਲਦੀ ਤੋਂ ਜਲਦੀ ਕਰਵਾ ਰਹੇ ਹਾਂ ਜੀ। ਆਰਓ ਦੀ ਡਿਮਾਂਡ ਸੀਗੀ ਇਸ ਮੰਡੀ 'ਚ ਕਿ ਆਰਓ ਜ਼ਿਆਦਾ ਦਿੱਤੇ ਜਾਣ, ਉਹ ਵੀ ਕੋਸ਼ਿਸ਼ ਕੀਤਾ। ਮੈਂ ਡੀਐਫਐਸਸੀ ਮੈਡਮ ਨੂੰ ਕਿਹਾ ਵੀ ਆਰਓ ਦਾ ਜਿਹੜਾ ਹੈ ਜੀ ਇਸ ਮੰਡੀ 'ਚ ਡਿਮਾਂਡ ਹੈ ਤੇ ਆਰਓ ਵਧਾਉਂਦੇ ਆ ਜੀ। ਦੂਸਰਾ ਜਿਹੜਾ ਹੈਗਾ, ਏਜੰਸੀਆਂ ਨੂੰ ਇਹੀ ਕਿਹਾ ਕਿ ਜਿਹੜੀ ਹੈ ਵੀ ਪਰਚੇਜ਼ ਜਿਹੜੀ ਨਾਲੋਂ ਨਾਲ ਕਰਨ ਔਰ ਕਿਸੇ ਕਿਸਮ ਦੀ ਰੇਟ ਜਿਹੜਾ ਹੈਗਾ ਕੋਸ਼ਿਸ਼ ਕਰੀਏ ਕਿ ਵੀ ਜੇ ਪੱਖਾ ਇੱਕ ਦੋ ਲਾ ਕੇ ਮੋਇਸਚਰ ਨੂੰ ਰੈਗੂਲਰ ਲਿਆ ਕੇ ਕਿਸੇ ਨੂੰ ਆ ਵੀ 1888 ਰੁਪਏ ਤੋਂ ਰੇਟ ਆਪਾਂ ਨਾ ਘੱਟ ਦਈਏ।